ਬਿਲਕੁਰੀ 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 ਉਹ ਵਾ ਜਿਹੜੇ ਕਿ ਨੇ ਇਹ ਸੁਣਾਤੀ ਆ ਮੰਨਣਾ ਕੰਨ ਦੇ ਇਹ ਸਕੀਮ ਦੇ ਮਿਲ ਕੋ ਮਾਨਯੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਦੇ ਦਿਸ਼ਾਾਂਵਰੇਸ਼ਾ ਦੇ ਮੁਤਾਬਕ ਅੱਜ ਅਸੀਂ ਡੜਵਾ ਦੇ ਵਿੱਚ ਇੱਕ ਸੰਦੀਪ ਮਿਲਕ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲੈ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ ਜਿੱਥੇ ਉਹ ਆਪਣਾ ਰਾਮ ਮਟੀਰੀਅਲ ਸਟੋਰ ਕਰਦਾ ਸੀ ਜਿੱਦਾਂ ਜਸਟ ਲਾਈਕ ਰਿਫਾਈਨਡ ਰਿਫਾਈਨਡ ਆਇਲ ਹੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ ਤੇ ਦੁੱਧ ਬਣਾਉਣ ਵਾਲੇ ਜਿਹੜੇ ਪ੍ਰੋਡਕਟ ਸੀ ਰਾਮ ਮਟੀਰੀਅਲ ਉਹ ਸਾਰਾ ਉਹਨੇ ਆਪਣਾ ਇੱਕ ਡੜਬਾ ਕੋਰੀਆ ਰੋਡ ਦੇ ਉੱਤੇ ਹਰੀਓਮ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਅਸੀਂ ਜਦੋਂ ਉਹਨੂੰ ਖਲਾ ਕੇ ਦੇਖਿਆ ਤਾਂ ਇੱਥੋਂ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ 70 ਟੀਨ ਖਾਲੀ ਮਿਲੇ ਆ ਉਹਦੇ ਨਾਲ ਤੇ ਸਕਿਮਡ ਮਿਲਕ ਪਾਊਡਰ ਦੇ ਜਿਹੜੇ ਨੇ ਸਾਡੇ ਕੋਲ 13 ਪੈਕੇਟ ਉਹ ਇੱਥੇ ਐਟ ਦੀ ਸਪੌਟ ਪਏ ਸੀ ਤੇ ਇੱਕ ਜਿਹੜਾ ਸੀ ਸੋਰਬੀਟੋਲ ਹੁੰਦਾ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ ਉਹ ਸਾਨੂੰ ਇਥੋਂ 100 ਲੀਟਰ ਦੇ ਕਰੀਬ ਉਹ ਮਿਲਿਆ ਤੇ ਅਸੀਂ ਸਾਰੀ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰੂਬ ਲੈਬ ਦੇ ਵਿੱਚ ਕੱਲ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨ ਲਈ ਲਿਖਿਆ ਜਾਵੇਗਾ ਇਹ ਜਿਹੜੇ ਵਿਅਕਤੀ ਨੇ ਸਰ ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਕੀ ਜਾਂ ਕੁਝ ਤੁਹਾਡੇ ਨਾਮ ਦੀ ਜੋ ਹੈ ਹਾਂ ਇਹਨਾਂ ਦਾ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ ਉਹ ਵੀ ਕੇਸ ਚੱਲ ਰਿਹਾ ਪਰ ਸਾਡੇ ਕੋਲ ਰਿਪੀਟਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਕਿ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਚੱਲ ਰਹੀ ਹੈ ਇਹ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਇਹਦੇ ਵਿੱਚ ਸਾਰੇ ਕੋਲ ਰਿਪੀਟਡਲੀ ਕੰਪਲੇਂਟਸ ਸਾਰੇ ਅਸੀਂ ਉਹ ਇਹੀ ਸੀ ਕਿ ਲਾਰਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ ਹੈ ਜੋ ਜੋ ਸਰ ਇਹ ਪ੍ਰੋਡਕਟ ਤੁਹਾਡੇ ਵੱਲੋਂ ਜਿਹੜੀਆਂ ਇਹਨਾਂ ਦਾ ਫੈਬਰਿਕ ਕਿੱਥੇ ਗਏ ਨੇ ਕਿੰਨਾ ਦਾ ਨੁਕਸਾਨ ਜਿਹੜਾ ਤੁਮਾਂ ਦੇ ਇੰਨਾ ਲਈ ਦੇਖੋ ਜਿਹੜਾ ਇਹ ਸਾਰਾ ਪਨੀਰ ਦੁੱਧ ਜੇ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਤਾਂ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਦਾ ਵਧਣਾ 슈ਗਰ ਇਹ ਸਾਰੀਆਂ ਕੈਂਸਰ ਤੱਕ ਦੇ ਬਿਮਾਰੀਆਂ ਨੂੰ ਨਿਯੋਤਾ ਦਿੰਦੇ ਆ ਅਸੀਂ ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀਆਂ ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ ਸ਼ੂਗਰ ਦੀ ਬਿਮਾਰੀ ਨਾਲ ਤੇ ਜਿੰਨੇ ਵੀ ਹਾਰਟ ਦੀਆਂ ਡਿਜ਼ੀਜ਼ ਨੇ ਸਾਰੀਆਂ ਉਹ ਸਾਰੀ ਇਹਨਾਂ ਚੀਜ਼ਾਂ ਦੀ ਹੀ ਦੇਣਾ ਹੈ ਜੀ ਸਰ ਜਿਹੜੇ ਪ੍ਰੋਟੈਕਟ ਯਾਰ ਕਰਦੇ ਸੀ ਇਸ ਤੋਂ ਜਿੱਥੇ-ਕਿੱਥੇ ਗਏ ਜਾ ਕੇ ਬੇਬਸੀ ਕੁਸ਼ਣੇ ਚੋਂ ਪਤਾ ਲੱਗੇ ਨਹੀਂ ਉਹ ਸਾਨੂੰ ਆਪ ਹੁਣ ਮਿਲੇ ਨਹੀਂ ਬਾਰ-ਬਾਰ ਫੋਨ ਵੀ ਕੀਤਾ ਫੋਨ ਤੇ ਉਹ ਨਹੀਂ ਆਏ ਪਰ ਇਹ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਜਾ ਰਹੇ ਸਾਰਾ ਸਮਾਨ ਜੀ ਸਰ ਜਿਨ੍ਹਾਂ ਦੀ ਪ੍ਰੋਪਰਟੀ ਗਈ ਹੈ ਜੀ ਉਹਨਾਂ ਨੂੰ ਪਰ ਵੀ ਕਰ ਦੇ हां जी ਇਹਨਾਂ ਦੀ ਪ੍ਰਾਪਰਟੀ ਹੈ ਉਹਨਾਂ ਪ੍ਰਾਪਰਟੀ ਉਹਨਾਂ ਇਹਨਾਂ ਨੂੰ ਕਿਰਾਏ ਦਿੱਤੀ ਹੋਈ ਆ ਉਹ ਅਸੀਂ ਉਹਨਾਂ ਦਾ ਕਿਰਾਏ ਦਾ ਨਾਮ ਵੀ ਲੈ ਲਿਆ ਤੇ ਅਸੀਂ ਉਹਨਾਂ ਦਾ ਨਾਮ ਵੀ ਵਿੱਚ ਲਿਖ ਰਹੇ ਆਂ ਦੇਖੋ ਅੱਜ ਅਸੀਂ ਇਹ ਸਿੰਗਲਾ ਮਿਲਕ ਚਿਲਿੰਗ ਸੈਂਟਰ ਹੈ ਮਨਦੀਪ ਕੁਮਾਰ ਇਹਦੇ ਓਨਰ ਨੇ ਇਹਨਾਂ ਦੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਪਨੀਰ ਦੀ ਸਪਲਾਈ ਅਲੱਗ-ਅਲੱਗ ਸ਼ਹਿਰਾਂ 'ਚ ਕਰਦੇ ਨੇ ਤੇ ਅਸੀਂ ਕਾਫੀ ਦਿਨਾਂ ਤੋਂ ਇਹਦੀ ਟਰੇਸ ਕਰ ਰਹੇ ਸੀ ਵੀ ਕੋਈ ਐਵੀਡੈਂਸ ਪ੍ਰੋਪਰ ਮਿਲੇ ਤਾਂ ਅਸੀਂ ਪ੍ਰੋਪਰ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਅਸੀਂ ਸਾਰੀ ਇਨਕੁਆਇਰੀ ਕਰਕੇ ਫੇਰ ਹੀ ਅੱਜ ਆਏ ਸੀ ਇੱਥੇ ਇਹ ਇਹਨਾਂ ਦੇ ਅਸੀਂ 5 ਸੈਂਪਲ ਲੈਂਦੇ ਨੇ ਦੋ ਇਹਨਾਂ ਦੇ ਜਿਹੜਾ ਸੈਂਟਰ ਹੈ ਉੱਥੋਂ ਅਸੀਂ ਸੈਂਪਲ ਕਲੈਕਟ ਕੀਤੇ ਨੇ ਪਨੀਰ ਦਾ ਤੇ ਦੁੱਧ ਦਾ ਤੇ ਦੂਸਰੇ ਸਾਨੂੰ ਕਾਫੀ ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਾਫੀ ਕੁਆਂਟੀਟੀ 'ਚ ਸਾਨੂੰ ਰਿਫਾਈਨਡ ਆਇਲ ਜੋ ਮਿਕਸ ਪਨੀਰ ਬਣਾਉਣ ਲਈ ਇਹ ਮਿਕਸਿੰਗ ਕਰਦੇ ਨੇ ਐਡਲਟਰੇਟਡ ਪਨੀਰ ਬਣਾਉਂਦੇ ਨੇ ਉਹ ਸਾਰਾ ਮਟੀਰੀਅਲ ਸਾਨੂੰ ਅਸੀਂ ਮਿਲ ਚੁੱਕਿਆ ਅਸੀਂ ਸਾਰਾ ਇਹ ਜੱਫਤ ਕਰ ਲਿਆ ਤੇ ਇਹਨੂੰ ਅਸੀਂ ਸੀਲ ਕਰਕੇ ਜਾ ਰਿਹਾ ਰਿਪੋਰਟ ਆਉਣ ਤੱਕ ਅਗਲੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ ਇਸ ਤਰ੍ਹਾਂ ਦੇ ਖਿਲਵਾੜ ਜਿਹੜੇ ਲੋਕਾਂ ਨਾਲ ਕੀਤਾ ਜਾ ਰਿਹਾ ਇਹ ਦੇਖੋ ਬਹੁਤ ਜ਼ਿਆਦਾ ਮਤਲਬ ਲਾਰਜ ਸਕੇਲ ਤੇ ਚੱਲ ਰਿਹਾ ਹੈ ਨਵਾਂ ਵੱਲੋਂ ਜੋ ਚੰਡੀਗੜ੍ਹ ਸਪਲਾਈ ਜਿਵੇਂ ਮਰੇਲ ਕੋਟ ਦਾ ਦੇਵੀ ਵਿੱਚ ਸਾਨੂੰ ਕੰਪਲੇਂਟਸ ਆਈਆਂ ਸੀ ਵੀ ਇਹਨਾਂ ਦੀ ਸਪਲਾਈ ਹੋ ਰਹੀ ਹੈ ਧੂਰੀ ਵਿੱਚ ਸਪਲਾਈ ਕਰ ਰਹੇ ਨੇ ਹੋਰ ਸ਼ਹਿਰਾਂ 'ਚ ਵੀ ਜਿੰਨੇ ਨੇੜੇ ਨਾਲ ਲੱਗਦੇ ਸ਼ਹਿਰ ਨੇ ਬਟ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਮਤਲਬ ਖਿਲਵਾੜ ਚੱਲ ਰਿਹਾ ਹੈ ਅਸੀਂ ਪੂਰਾ ਯਤਨ ਕਰਾਂਗੇ ਵੀ ਸਮਰੂਰ ਜ਼ਿਲ੍ਹੇ 'ਚੋਂ ਪੂਰਾ ਸਫਾਇਆ ਕੀਤਾ ਜਾ ਸਕੇ ਮਲਾਪਟ ਕੋਰਾ ਦਾ ਤੇ ਡੀਸੀ ਸਾਹਿਬ ਮਾਨਯੋਗ ਸਾਡੇ ਨਾਲ ਨੇ ਇਸ سپورਟ ਕਰ ਰਹੇ ਨੇ ਸਾਡੀ ਤੇ ਅਸੀਂ ਪੂਰੀ ਮਤਲਬ ਦਿ ਲੋ ਹੋਨੈਸਟੀ ਨਾਲ ਇਸ ਚੀਜ਼ ਨੂੰ ਕਵਰ ਕਰ ਰਹੇ ਆ ਜਿਹੜੇ ਜਿਹੜੇ ਪ੍ਰੋਡਕਟ ਜਿਹੜੇ ਹੈਗੇ ਰਿਕਵਰ ਕੀਤੇ ਗਏ ਨੇ ਕਿ ਕਿਹੜੀ ਕਿਹੜੀ ਐਡਮਾ ਬਣਾਉਣ ਦੇ ਵਿੱਚ ਵਰਤੇ ਜਾਂਦੇ ਨੇ ਇਹ ਸਾਰਾ ਮਟੀਰੀਅਲ ਜੋ ਮਿਲਿਆ ਜਿਵੇਂ ਰਿਫਾਈਨਡ ਆਇਲਸ ਕਿੰਡ ਮਿਲਕ ਪਾਊਡਰ ਤੇ ਸੋਰਬੀਟੋਲ ਇਹ ਸਾਰਾ ਪਨੀਰ ਦੇ ਵਿੱਚ ਹੀ ਯੂਜ਼ ਹੁੰਦਾ ਜਿਵੇਂ ਆਪਾਂ ਐਡਲਟਰੇਟਡ ਪਨੀਰ ਕਹਿੰਦੇ ਆ ਉਹ ਸਾਰਾ ਉਸ ਤਰੀ ਤਿਆਰ ਮਿਲਾਵਟੀ ਪਨੀਰ ਤਿਆਰ ਹੁੰਦਾ ਤੇ ਦੁੱਧ ਦੀ ਜਿਵੇਂ ਦੁੱਧ ਤੋਂ ਨਾ ਬਣਾ ਕੇ ਰਿਫਾਈਨਡ ਆਇਲ ਤੋਂ ਹੀ ਬਣਾ ਰਹੀ ਸੀ ਇਹ ਜਿਨ੍ਹਾਂ ਦੀ ਪ੍ਰੋਪਰਟੀ ਹੈਗੀ ਜੀ ਕਿਰਾਏ 'ਚ ਦਿੱਤੀ ਹੋਈ ਆ ਉਹਨਾਂ ਦਾ ਵੀ ਵਿੱਚ ਨਾਮਜ਼ਦ ਹੋਏਗਾ ਜੀ ਉਹਨਾਂ ਦੀ ਕਾਰਵਾਈ ਹੋਏਗੀ ਜੀ ਕਿਉਂਕਿ ਦੇਖੋ ਲੀਗਲੀ ਲੀਗਲੀ ਉਹਨਾਂ ਵੱਲੋਂ ਇੱਕ ਲੀਗਲ ਡਾਕੂਮੈਂਟ ਸਾਨੂੰ ਦਿੱਤਾ ਗਿਆ ਹੈ ਜੋ ਕਿਰਾਏ ਤੇ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਸੀ ਬਿਲਡਿੰਗ ਹੈ ਤੇ ਇਸ ਕਰਕੇ ਉਹਨਾਂ ਤੇ ਜੋ ਮਤਲਬ ਅਸੀਂ ਇੱਕ ਐਵੀਡੈਂਸ ਦੇ ਤੌਰ ਤੇ ਤਾਂ ਇਨਕਲੂਡ ਕਰਾਂਗੇ ਬਟ ਉਹ ਅਗਲੀ ਅਦਾਲਤ ਦੀ ਕਾਰਵਾਈ ਹੈ ਕਿ ਉਹਨਾਂ ਕੋਲ ਇੱਕ ਹੈਗਾ ਕਰਾਰ ਨੂੰ ਨਹੀਂ ਸਮਝ ਖਾਂਦੇ ਉਹਦੇ ਅੰਦਰ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਇਹਨਾਂ ਨੂੰ ਅਸੀਂ ਜੋ ਵੀ ਬਣਦੀ ਹੋਊਗੀ ਐਕਟਮ ਦਾ ਉਹ ਕਾਰਵਾਈ ਉਹ ਕੀਤੀ ਜਾਊਗੀ